ਕੀ ਨਾਮ ਹੈ, ਕਿਹੜਾ ਪਿੰਡ ਹੈ, ਜਿਹਦੀ ਮੌਤ ਹੋਈ, ਤੁਹਾਡੀ ਕੀ ਲੱਗਦੀ, ਸਾਰਾ ਵਿਸਤਾਰ ਨਾਲ ਦੱਸਿਓ।
ਪੁੱਤ, ਮੇਰੀ ਧੀ ਹੈ ਤੇ ਖਾਣ ਵਾਲ ਵਿਆਹੀ ਮੈਂ।
ਕੀ ਨਾਂ ਸੀ ਬੇਟੀ ਦਾ?
ਹੈਂ? ਮਨਜੋਤ ਕੌਰ।
ਤੁਹਾਡਾ ਕੀ ਨਾਂ ਹੈ?
ਮੇਰਾ ਸੱਤ।
ਕਿੰਨੇ ਸਾਲ ਹੋਏ ਵਿਆਹ ਨੂੰ?
ਵਿਆਹ ਨੂੰ 5 ਸਾਲ ਹੋ ਗਏ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਪੁੱਤ ਇਹ ਹੋਈ, ਸਹੁਰਾ ਲੜਦਾ ਸੀ ਬੜੇ ਚਿਰ, ਜਿਉਂਦੀ ਰਹੀ, ਹੁੰਦਾ ਹੀ ਲੜਦੇ ਹਨ ਸਾਰੇ ਜੀ। ਮੇਰੀ ਧੀ ਦਾ ਮਾਰ ਕੁੱਟਦੇ ਹਨ। ਮੈਂ ਜਾਨੀ ਹਾਂ, ਫੋਨ ਕਰਦੇ ਹਨ ਤੇ ਮੈਂ ਜਾਨੀ ਹਾਂ, ਮੱਤ ਮੁੱਤ ਦੇ ਕੇ ਆਉਂਦੀ। ਪੁੱਤ ਤੂੰ ਨਾ ਕੋਈ, ਤੇਰੀ ਧੀ ਨਹੀਂ ਕੁੰਦੀ ਰਹੀ। ਤੇਰੀ ਧੀ ਦੰਦਾਂ ਦੰਦ ਨਹੀਂ ਪੁੱਤ ਚੁੱਕਦੀ ਰਹੀ।
ਕੁੱਟ ਮਾਰ ਕਿਉਂ ਕਰਦੇ ਸੀ?
ਕੁੱਟ ਮਾਰਿਆ ਸੀ, ਥਾਂ ਥਿੱਪਾ ਨਹੀਂ ਹੈਗਾ, ਆਂਦੇ ਛੰਨ ਵੱਖਰੀ ਪਾ ਦੇ, ਬਰਾਂਡੇ 'ਚ ਪੁੱਤ ਮੰਜੇ ਡਾਹੁੰਦੇ ਹਨ। ਮੇਰੀ ਧੀ ਦੇ, ਉੱਥੇ ਵੀ ਕੱਢਦੇ ਹਨ ਮੇਰੀ ਧੀ ਨੂੰ। ਦਾਜ ਦੇ ਸਾਰੇ ਪਾਣ ਦਿੱਤਾ ਨੇ।
ਅੱਜ ਕੀ ਗੱਲਬਾਤ ਹੋਈ ਹੈ?
ਅੱਜ ਪੁੱਤ ਮੇਰੀ ਧੀ ਨੂੰ ਮੈਂ ਮਾਰਿਆ, ਮੈਂ ਉੱਥੇ ਖੁਦ ਗਈ ਹਾਂ। ਸਹੁਰਾ ਗਲ ਪਿਆ ਆ, ਆਂਦੀ ਬੀਬੀ ਆਈ ਨੂੰ ਹੋ ਗਈ ਤੇ ਮੈਂ ਤਾਰ ਲਾਉਣ ਤੋਂ ਪੁੱਤ ਹੋਈ ਬੱਤੀ ਵਾਲੀ। ਤਾਰ ਲਾਈ ਹੈ ਤੇ ਮੇਰੀ ਧੀ ਦਾ ਪੱਖਾ ਬੰਦ ਕਰ ਦਿੱਤਾ ਹੈ ਤੇ ਉਹਨੇ ਲਾਈ, ਮੇਰੀ ਧੀ ਨੇ ਲਾ ਦਿੱਤੀਆਂ। ਫਿਰ ਉਹਦਾ ਸਹੁਰਾ ਗਲ ਪੈ ਗਿਆ। ਮੈਂ ਬਾਹ ਬੂਹ ਕੇ ਘਰ ਨੂੰ ਆ ਗਈ। ਤੇ ਫਿਰ ਮਗਰੋਂ ਮੇਰੀ ਧੀ ਨੂੰ ਫੇਰ ਉਹਨਾਂ ਬੜਾ ਮਾਰਿਆ। ਹਾਂ, ਤੇ ਫੇਰ ਇਹਨਾਂ ਗੁੱਸੇ ਨਾਲ ਦਵਾਈ ਪੁੱਤ ਖਾ ਲਈ ਇਹਨੇ ਮੇਰੀ ਧੀ ਨੇ। ਸਹੁਰਾ ਵਾ, ਸਾਰੇ ਮੇਰੀ ਧੀ ਦੇ ਵੈਰ ਪਏ। ਹਾਂ, ਮੈਂ ਕੱਲੀ ਕੱਲੀ ਮੇਰੀ ਧੀ ਸੀ, ਮੇਰਾ ਬੰਦਾ ਵੀ ਨਹੀਂ ਹੈਗਾ ਸਿਰ ਤੇ।
ਮੇਨ ਕਾਰਨ ਕੀ ਰਿਹਾ? ਅੱਜ ਝਗੜਾ ਹੋਇਆ, ਜਿਹੜਾ ਪਹਿਲਾਂ ਝਗੜਾ ਹੁੰਦਾ ਸੀ, ਉਹਦਾ ਕੀ ਕਾਰਨ ਸੀ?
ਉਹਦਾ ਪੁੱਤ ਇਸ ਤਰ੍ਹਾਂ ਆਖ ਕੇ ਆਉਂਦੀ ਰਹੀ, ਹੋ ਜਾਂਦੇ ਰਹੇ ਨੇ ਚੁੱਪ। ਤੇ ਅੱਜ ਆਖ ਕੇ ਆਇਆ ਤੇ ਮਗਰ ਮੇਰੀ ਧੀ ਨੇ ਆਂਹਦੀ ਹੋ ਗਈ, ਮੇਰੀ ਮਾਂ ਆਉਂਦੀ, ਗੁੱਸੇ ਨਾਲ ਦਵਾਈ ਖਾ ਲਈ। ਉਹਨਾਂ ਕੁੱਟਿਆ ਬੜਾ ਮੇਰੀ ਧੀ ਨੂੰ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਹਾਂ, ਪੁੱਤ ਫੋਨ ਲਾਇਆ ਹੈ। ਮੇਰੀ ਧੀ ਲਾ ਦਿੰਦੀ, ਪੜ੍ਹੀ ਸੀ ਨਾ। ਅੱਛਾ। ਹਾਂ, ਮੇਰੀ ਧੀ ਪੜ੍ਹੀ, ਮੈਂ ਪੜ੍ਹਾਈ ਸੀ।
ਜਦੋਂ ਤੁਹਾਨੂੰ ਤੁਹਾਡੀ ਬੇਟੀ ਨੇ ਫੋਨ ਕੀਤਾ, ਉਦੋਂ ਕੀ ਗੱਲਬਾਤ ਹੋਈ ਤੁਹਾਡੀ?
ਉਦੋਂ ਗੱਲਬਾਤ ਤਾਰਾਂ ਦੀ ਪੁੱਤ ਹੋਈ ਲਾਉਣ ਦੀ। ਅੱਜ ਬੀਬੀ ਐ ਨੂੰ ਆ, ਮੇਰਾ ਸਹੁਰਾ ਲੜਦਾ, ਮੈਂ ਚੱਲ ਮੇਰੇ ਨਾਲ ਤੁਰ ਜਾ ਘਰ, ਅੱਗੇ ਵੀ ਤੁਰ ਜਾਂਦੀ ਰਹੀ ਤੂੰ। ਕਹਿੰਦੀ, ਨਹੀਂ ਬੀਬੀ, ਮੈਂ ਇੱਥੇ ਰਹਿਣੀ ਆ, ਤੂੰ ਜਾਓ ਘਰਾਂ ਵਾਲਿਆ ਘਰ ਹੀ ਰਹਿਣਾ।
ਸਰ ਮਤਰੇਆ ਜੀ ਨਾਲੇ ਸਹੁਰਾ।
ਹਾਂ।
ਅੱਛਾ।
ਹਾਂ, ਸਹੁਰਾ ਮਤਰੇਆ, ਸੱਕਾ ਨਹੀਂ ਸਹੁਰਾ ਹੈਗਾ।
ਅੱਛਾ, ਚਾਚਾ ਸਹੁਰਾ।
ਹਾਂ, ਚਾਚਾ
ਭਾਜੀ ਆ ਜਿਹੜਾ, ਉਹਦਾ ਮਾਂ ਪਿਓ ਨੇ।
ਚਾਚਾ ਸਹੁਰਾ। ਇਹਨੇ ਮੇਰੀ ਧੀ ਖਾ ਲਈ ਪੁੱਤ। ਕੱਲੀ ਕੱਲੀ ਮੇਰੀ ਧੀ।
ਤੇ ਤੁਸੀਂ ਦੋਸ਼ੀ ਕਿਹਨੂੰ ਮੰਨਦੇ ਹੋ?
ਹਾਂ?
ਆਰੋਪੀ ਕਿਹਨੂੰ ਮੰਨਦੇ ਹੋ? ਚਾਚੇ ਸਹੁਰੇ ਨੂੰ ਮੰਨਦੇ ਹੋ ਕਿ ਕਿਸੇ ਹੋਰ?
ਹਾਂਜੀ, ਉਹਨਾਂ ਨੂੰ।
ਜਿਹੜਾ ਦਾ ਘਰ ਵਾਲਾ, ਉਹ ਠੀਕ ਸੀ?
ਉਹ ਠੀਕ, ਉਹ ਚੰਗਾ ਵਿਚਾਰਾ, ਉਹ ਸਿੱਧਾ।
ਕੰਮ ਤੇ ਲੱਗਾ ਭਿੰਡੀ ਸੈਦੀ।
ਉਹਦੇ ਗਊ ਢਾਂਡਾ ਮੇਰਾ ਜਵਾਈ ਵਿਚਾਰਾ। ਘਰ ਉਹਦਾ ਉਜਾੜ ਦਿੱਤਾ ਇਹਨਾਂ ਨੇ, ਮੇਰੀ ਧੀ ਨਹੀਂ ਲੱਭਣੀ ਸਾਰੀ ਉਮਰ।
ਕਿੰਨੇ ਬੱਚੇ ਕਿੰਨੇ ਸੀ?
ਦੋ, ਗੁੱਡੀ ਤੇ ਕਾਕਾ ਹੈ, ਗੁੱਡੀ ਏਡੀ ਹਾਰੀ ਇੱਥੇ ਲਿਆਓ ਵੇ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਹਾਂ?
ਕੀ ਮੰਗ ਕਰਦੇ ਹੋ? ਪੁਲਿਸ ਪਹੁੰਚੀ ਹੈ ਮੌਕੇ ਤੇ?
ਨਹੀਂ।
ਨਹੀਂ, ਆ ਗਏ।
ਆਏ ਨੇ ਹਾਲ।
ਕੀ ਮੰਗ ਕੀ ਕਰਦੇ ਹੋ?
ਮੰਗ ਨਹੀਂ, ਇਨਸਾਫ ਚਾਹੀਦਾ।
ਨਹੀਂ, ਤੇਰਾ ਕਿਹੜਾ ਪਿੰਡ ਹੈ, ਕੀ ਲੱਗਦੀ ਸੀ ਤੇਰੇ ਨਾਲ ਜਿਹਦੀ ਡੈਥ?
ਮੇਰਾ ਨਾਮ ਬਾਗਾ ਸਿੰਘ, ਭਿੰਡੀਆਂ ਸੈਦਾ ਪਿੰਡ ਮੇਰਾ, ਮੇਰੇ ਚਾਚੀ ਦੀ ਕੁੜੀ ਸੀ। ਤੇ ਇਹਨੇ ਸਾਨੂੰ ਫੋਨ ਲਾਇਆ ਤੇ ਮੈਂ ਨਾਲ ਗਿਆ ਚਾਚੀ ਦੇ ਉੱਥੇ। ਇਹਦਾ ਜਿਹੜਾ ਸਹੁਰਾ, ਚਾਚਾ ਸਹੁਰਾ, ਉਹ ਗਲ ਪਿਆ ਸਾਡੇ ਹੁੰਦਿਆਂ। ਅਸੀਂ ਇੱਕ ਵਾਰੀ ਬਿਠਾ ਆਏ ਆ, ਬਾਅਦ ਚ ਮਗਰੋਂ ਇਹਨੇ ਗੁੱਸੇ ਨਾਲ ਦਵਾਈ ਪੀ ਲਈ ਆ। ਸਾਨੂੰ ਨੀ ਇੰਨਾ ਦੱਸਿਆ। ਬਾਅਦ ਚ ਫਿਰ ਇਹ ਅਜਨਾਲੇ ਲੈ ਕੇ ਗਏ, ਅਜਨਾਲੇ ਉਹਨਾਂ ਜਵਾਬ ਦਿੱਤਾ, ਬਾਈ ਲੋਪੋਕੇ ਲੈ ਕੇ ਗਏ, ਲੋਪੋਕੇ ਜਵਾਬ ਮਿਲ ਗਿਆ, ਬਾਈ ਡੈਥ ਹੋ ਗਈ। ਹਾਂਜੀ।
ਪਹਿਲਾਂ ਵੀ ਲੜਾਈ ਝਗੜਾ ਰਹਿੰਦਾ ਸੀ?
ਪਹਿਲਾਂ ਵੀ ਰਹਿੰਦਾ ਸੀ ਨਾਲ ਲੜਾਈ ਝਗੜਾ। ਹਾਂਜੀ, ਥਾਂ ਥੂੰ ਤੋਂ ਰਹਿੰਦਾ ਸੀ। ਜਿਹੜਾ ਭਾਜੀ ਆ ਸਾਡਾ, ਜੀਜਾ ਜਿਹੜਾ ਸਾਡਾ, ਇਹਦੇ ਸੱਕਾ ਮਾਂ ਪਿਓ ਨਹੀਂ ਹੈਗਾ, ਸੱਕਾ ਮਾਂ ਪਿਓ ਨਹੀਂ ਹੈਗਾ, ਚਾਚਾ ਸਹੁਰਾ ਹੀ ਇਹਦਾ। ਚਾਚੀ ਚਾਚੇ ਨੇ ਇਹਨਾਂ ਨੂੰ ਉਹ ਨਹੀਂ ਇਹਨਾਂ ਨਾਲ ਲੜਾਈ ਝਗੜਾ ਕਰਦੇ ਸੀ ਇਹਨਾਂ ਨਾਲ। ਥਾਂ ਬੰਨੇ ਚੋਂ ਕੱਢਦੇ ਸੀ ਕਿ ਤੁਸੀਂ ਇੱਥੋਂ ਜਾਓ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਨੇ ਆ ਵੀਰ ਜੀ, ਸਾਨੂੰ ਇਨਸਾਫ ਚਾਹੀਦਾ। ਚਾਚਾ ਸਾਡਾ ਬਹੁਤ ਚਿਰ ਦਾ ਪੂਰਾ ਹੋ ਗਿਆ, 20-22 ਸਾਲ ਹੋ ਗਏ। ਚਾਚੀ ਸਾਡੀ ਵੀ ਤੁਸੀਂ ਵੇਖ ਸਕਦੇ ਲੱਤੋਂ ਉਹੋ ਜਿਹੀ ਆ ਤੇ ਸਾਨੂੰ ਇਨਸਾਫ ਚਾਹੀਦਾ। ਸਾਡੀ ਕੱਲੀ ਕੱਲੀ ਭੈਣ ਸੀ ਇਹ।
ਕੀਤੀ ਹੈ।
ਜੀ ਲੜਕੀ ਆ ਮਨਜੋਤ ਕੌਰ, ਪਤਨੀ ਮਨਪ੍ਰੀਤ ਸਿੰਘ, ਵਾਸੀ ਖਾਨਵਾਲ। ਇਹਦੀ ਸ਼ਾਦੀ 5 ਸਾਲ ਪਹਿਲਾਂ ਮਨਪ੍ਰੀਤ ਸਿੰਘ ਪੁੱਤਰ ਸ਼ਿੰਦਾ ਸਿੰਘ ਨਾਲ ਹੋਈ ਸੀ। ਤੇ ਇਹ ਜਿਹੜੇ ਕੱਲ ਮਿਤੀ 12/9 ਨੂੰ ਇਹਨਾਂ ਦੇ ਲੜਕੀ ਦੀ ਮਾਤਾ ਸੱਤੀ ਪਤਨੀ ਸਰਬਜੀਤ ਸਿੰਘ ਵਾਸੀ ਭਿੰਡੀ ਸੈਦਾ ਜਿਹੜੀ ਇਹਨੂੰ ਮਿਲਣ ਗਈ ਸੀ, ਉਹਦੇ ਕਹਿਣ ਮੁਤਾਬਕ ਵੀ ਇਹ ਜਿਹੜਾ ਇਹਦਾ ਚਾਚਾ ਸਹੁਰਾ ਮਹਿੰਦਰ ਸਿੰਘ ਪੁੱਤਰ ਨਿੱਕਾ ਸਿੰਘ ਆ, ਇਹਨੇ ਇਹਨੂੰ ਤੰਗ ਪਰੇਸ਼ਾਨ ਕੀਤਾ ਸੀ ਤੇ ਕੁੱਟਮਾਰ ਕੀਤੀ ਸੀ, ਇਹਦੇ ਨਾਲ ਆਪਸੀ ਝਗੜਾ ਹੋਇਆ, ਜਿੱਥੋਂ ਨਾ ਇਹਨੇ ਕੁੜੀ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਤੇ ਮੁਕੱਦਮਾ ਦਰਜ ਕੀਤਾ ਵਾ। ਤਫਤੀਸ਼ ਦੇ ਵਿੱਚ ਜੋ ਵੀ ਤੱਥ ਸਾਹਮਣੇ ਆਉਣਗੇ ਤੇ ਤੁਹਾਡੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕੋਈ ਗ੍ਰਿਫਤਾਰੀ ਕੀਤੀ ਗਈ ਹੈ?
ਹਾਲੇ ਕੋਈ ਗ੍ਰਿਫਤਾਰੀ ਨਹੀਂ।